ਮੈਂ ਵੈਂਕਵਾਂਡਰ ਗੁਰਪ੍ਰੀਤ ਸਿੰਘ ਰਿਟਾਇਰਡ ਮੈਂ ਹੁਸ਼ਿਆਰਪੁਰ ਦਾ ਜ਼ਿਲ੍ਹਾ ਸੈਨਿਕ ਪਲਾਈ ਅਫਸਰ ਹੈਗਾ ਤੇ 26 ਤਰੀਕ ਨੂੰ 26 ਜੁਲਾਈ ਕੱਲ ਨੂੰ ਕਰਗਿਲ ਵਿਜੇ ਦਿਵਸ ਤੇ 25ਵੀਂ ਬਰੇਗੰਡ ਹੈਗੀ ਹੈ ਤੇ ਅਸੀਂ ਜਿਹੜੇ ਆਪਣੇ ਸੈਨਿਕ ਉਸ ਯੁੱਧ ਦੌਰਾਨ ਜਾਦਾ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਜਾਂ ਫਿਰ ਡਿਸੇਬਲ ਹੋ ਗਏ ਸੀਗੇ ਅਸੀਂ ਉਹਨਾਂ ਦਾ ਮਾਨ ਵਧਾਨ ਲਈ ਇੱਕ ਪ੍ਰੋਗਰਾਮ ਕਰ ਰਹੇ ਹਾਂ ਤੇ ਉਹ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਬੁਲਾ ਰਹੇ ਨੇ ਤੇ ਜਿਹੜੇ ਸੈਨਿਕ ਹੈਗੇ ਨੇ ਸਾਡੇ ਨਾਲ ਉਹਨਾਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਉਹਨਾਂ ਦਾ ਅਸੀਂ ਕੱਲ ਨੂੰ ਮਾਨ ਸਤਿਕਾਰ ਕਰਨਾ ਹੈ ਉਹਨਾਂ ਨੂੰ ਚੈੱਕ ਦੇਣੇ ਨੇ ਨਾਲੇ ਉਹਨਾਂ ਨੂੰ ਮੋਮੈਂਟੋ ਦੇਣਾ ਹੈ ਤੇ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਵੀ ਕਰਨਾ ਹੈ ਕਿ ਆਪ ਦੀ ਪਰਿਵਾਰ ਨੇ ਤੇ ਜਿਹੜੀ ਆਪ ਦੇ ਸੈਕਰੀਫਾਈਜ਼ਰ ਨੇ ਜਿਹੜੀ ਬਲੀਦਾਨ ਨੇ ਉਹਨਾਂ ਕਰਕੇ ਦੇਸ਼ ਕਿੰਨਾ ਮਜ਼ਬੂਤ ਹੋਇਆ ਤੇ ਅੱਜ ਅਸੀਂ ਜਿਹੜੀ ਖੁੱਲੀ ਸਹ ਲੈ ਰਹੇ ਹਾਂ ਉਹ ਉਹਨਾਂ ਦੇ ਬਲੀਦਾਨਾ ਕਰਕੇ ਉਹਨਾਂ ਯੋਧਿਆਂ ਦੇ ਬਲੀਦਾਨਾ ਕਰਕੇ ਤੇ ਉਹਨਾਂ ਦੇ ਪਰਿਵਾਰਾਂ ਦੇ ਬਲੀਦਾਨਾ ਕਰਕੇ ਹੀ ਅਸੀਂ ਤੇ ਖੁੱਲੀ ਸਹ ਲੈ ਰਹੇ ਹਾਂ ਤੇ ਇਹ ਇੱਕ ਮੌਕਾ ਹੋਏਗਾ ਜਦੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸੰਦੇਸ਼ ਦਿੱਤਾ ਜਾ ਸਕੇਗਾ ਕਿ ਜਿੱਥੇ ਉਹਨਾਂ ਨੂੰ ਅਸੀਂ ਦੱਸ ਸਕਾਂਗੇ ਕਿ ਦੇਖੋ ਸਾਡੇ ਐਨੇ ਸ਼ੂਰਵੀਰ ਯੋਧੇ ਹੋਏ ਨੇ ਜਿਨ੍ਹਾਂ ਦੀ ਅੰਨੀ ਵਧੀਆ ਟਰੈਡੀਸ਼ਨ ਰਿਹਾ ਤੇ ਇਹਨੂੰ ਅੱਗੇ ਵੀ ਕੰਟੀਨਿਊ ਕਰਨ ਦਾ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਾਂਗੇ ਉਹਨਾਂ ਦਾ ਹੌਸਲਾ ਵਧਾਈ ਕਰ ਸਕਦਾ ਸਰ ਜਿਹੜੀ ਇਹ ਪ੍ਰਦਰਸ਼ਨੀ ਹੈ ਕਿੱਥੇ ਰਹੀ ਹੈ ਇਹ ਪ੍ਰਦਰਸ਼ਨੀ ਹੈ ਜੀ ਇਹ ਲਾਈ ਜਾਣੀ ਹੈਗੀ ਹੈ ਇੱਥੇ ਵਾਰ ਮੈਮੋਰੀਅਲ ਦੇ ਵਿੱਚ ਇੱਕ ਹਾਲ ਵੀ ਹੈਗਾ ਹੈ ਜਿੱਥੇ ਸਾਡੇ ਜਿੰਨੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿੰਨੇ ਵੀ ਸੂਰਬੀਰ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਹਾਂਜੀ ਮਲਟੋਨ ਉਹ ਮਲਟੋਨ ਇੱਥੇ ਹੀ ਜੀ ਇੱਥੇ ਹੀ ਹਾਂਜੀ ਮੈਮੋਰੀਅਲ ਤੇ ਜਸਟ ਪਿੱਛੇ ਇੱਕ ਹਾਲ ਹੈ ਅੱਛਾ ਵੱਡਾ ਹਾਲ ਹੈ ਤੇ ਉਸੇ ਦੇ ਵਿੱਚ ਅਸੀਂ ਇਹ ਪ੍ਰਦਰਸ਼ਨੀ ਲਾ ਰਹੇ ਹਾਂ ਟਾਈਮਿੰਗ ਹੈਗਾ ਜੀ ਸਵੇਰੇ 9 ਵਜੇ ਤੋਂ ਲੈ ਕੇ ਉਸ ਤੋਂ ਬਾਅਦ ਕੱਲੇ ਪੂਰਾ ਦਿਨ ਚੱਲੇਗੀ ਕਰੀਬਨ ਸ਼ਾਮ ਨੂੰ 5 ਵਜੇ ਤੱਕ ਹਾਂਜੀ 5:30 ਹਾਂ 5:30 ਦੇ ਵਿੱਚ ਰਹੇਗੀ ਬਾਹਰ ਸੇ ਵੀ ਕੋਈ ਜਿਹੜੇ ਅਸੀਂ ਚੈੱਕ ਤੇ ਮੋਮੈਂਟੋ ਦੇਣੇ ਨੇ ਉਹਦਾ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਵਿੱਚ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਪੰਜਾਬ ਸਰਕਾਰ ਦੇ ਮੰਤਰੀ ਨੇ ਮਾਨਯੋਗ ਸ਼੍ਰੀ ਬ੍ਰਹਮਸ਼ੰਕਰ ਜਿੰਪਾ ਜੀ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈਗਾ ਤੇ ਸਾਡਾ ਵਿਚਾਰ ਇਹ ਹੈ ਕਿ ਉਹਨਾਂ ਦੇ ਕਰ ਕੰਬਲੀ ਅਸੀਂ ਜਿਹੜੇ ਚੈਕਸ ਨੇ ਤੇ ਮੋਮੈਂਟੋ ਨੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੇ ਜਿਹੜੇ ਉਹ ਸੰਯੁੱਧ ਚ ਅਪੰਗ ਹੋ ਗਏ ਸੀਗੇ ਅੰਗਹੀਨ ਹੋ ਗਏ ਸੀਗੇ ਉਨਾ ਨੂੰ ਪ੍ਰੋਗਰਾਮ ਦੇ ਅੰਤ ਵਿੱਚ ਕਰੀਬਨ 11:30 ਵਜੇ ਦੇ ਕਰੀਬ ਮੰਤਰੀ ਜੀ ਦੇ ਕਰ ਕਮਲਾ ਤੋਂ ਉਹਨਾਂ ਨੂੰ ਇਹ ਦਵਾਨ ਦਾ ਪਲਾਨ ਹੈਗਾ ਮੇਰਾ ਨਾਮ ਰਾਜੇਸ਼ ਬਾਲੀ ਹੈ ਮੈਂ ਫੀਲਡ ਪਰ ਸਿਟੀ ਅਫਸਰ ਹੈਗਾ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ ਉਹਦਾ ਮੈਂ ਜਲੰਧਰ ਦਾ ਇੰਚਾਰਜ ਹਾਂ ਔਰ ਜਿਸ ਤਨੋਂ ਦੋਨੋਂ ਵਿੰਕ ਮਾਡਰ ਗੁਰਪ੍ਰੀਤ ਸਿੰਘ ਜੀ ਨੇ ਦੱਸਿਆ ਸੀ ਜੋ ਅਸੀਂ ਕੱਲ 26 ਜੁਲਾਈ ਨੂੰ ਕਰਗਿਲ ਵਿਜਿਤ ਦਿਵਸ ਮਨਾ ਰਹੇ ਹਾਂ ਉਹਦੀ रजत ਜਨਮ ਦਿਤੀ ਮਨਾ ਰਹੇ ਹਾਂ ਸਿਲਵਰ ਜੁਬਲੀ ਉਸ ਕੰਟੈਕਸਟ ਵਿੱਚ ਅਸੀਂ ਕਿੱਥੇ ਵਿਸ਼ੇਸ਼ ਪ੍ਰਦਰਸ਼ਨੀ ਲਗਾ ਰਹੇ ਹਾਂ ਜੋ ਇੱਕ ਫੋਟੋ ਪ੍ਰਦਰਸ਼ਨੀ ਹੈ ਜੋ ਕੱਲ ਪੂਰਾ ਦਿਨ ਚੱਲੇਗੀ ਸਵੇਰੇ 9:00 ਤੋਂ ਲੈ ਕੇ ਸ਼ਾਮ 6:00 ਵਜੇ ਤੱਕ ਇਹਦੇ ਵਿੱਚ ਜਿੰਨੇ ਵੀ ਸਾਡੀਆਂ ਕਰਗਿਲ ਦੇ ਵਿੱਚ ਜੰਗ ਦੇ ਵਿੱਚ ਸਾਡੇ ਵੀਰਾਂ ਨੇ ਜੋ ਉੱਥੇ ਬਹਾਦਰਾਂ ਨੇ ਲੜਾਈਆਂ ਲੜੀਆਂ ਨੇ ਦੁਸ਼ਮਣਾਂ ਦੇ ਨਾਲ ਉਹਨਾਂ ਨੂੰ ਦਰਸਾਇਆ ਗਿਆ ਹੈ ਉਦੇ ਕਿ ਕਿਸ ਤਰ੍ਹਾਂ ਅਸੀਂ ਵਿਜੇ ਪ੍ਰਾਪਤ ਕੀਤੀ ਕਿਸ ਤਰ੍ਹਾਂ ਸਾਡੇ ਸਾਰੇ ਉੱਥੇ ਕਨਵੋਏ ਗਏ ਕਿਸ ਤਰ੍ਹਾਂ ਜੰਗ ਹੋਈ ਉਹਨਾਂ ਦੀ ਬਹਾਦਰੀ ਨੂੰ ਦਸਾਣ ਦੀ ਇਹ ਜਿਹੜੀ ਪ੍ਰਦਰਸ਼ਨੀ ਹੈ ਲਗਾਈ ਗਈ ਹੈ ਔਰ ਇਹਦਾ ਮੰਤਵ ਜਿੱਥੇ ਉਹਨਾਂ ਵੀਰਾਂ ਨੂੰ ਸਨਮਾਨਿਤ ਕਰਨਾ ਹੈ ਉਹਨਾਂ ਨੂੰ ਇੱਕ ਟ੍ਰਿਬਿਊਟ ਹੈਗੀ ਹੈ ਸਾਡੀ ਉਸੇ ਤਰ੍ਹਾਂ ਅਸੀਂ ਇਹਦੇ ਜਰੀਏ ਆਪਣੇ ਜਿਹੜੇ ਯੰਗਸਟਰਸ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਆ ਕਿ ਉਹ ਵੀ ਇਹਨੂੰ ਆ ਕੇ ਵੇਖਣ ਅਸੀਂ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਰਿਕੁਐਸਟ ਕਰਾਂਗੇ ਕਿ ਵਕਤ ਤੋਂ ਬਾਅਦ ਲੋਕੀ ਇੱਥੇ ਆਨ ਕੇ ਇਸ ਪ੍ਰਦਰਸ਼ਨ ਨੂੰ ਦੇਖਣ ਔਰ ਇਸ ਪ੍ਰੋਗਰਾਮ ਦੇ ਹਿੱਸਾ ਬਣਨ ਕਿਉਂਕਿ ਇਸ ਪ੍ਰੋਗਰਾਮ ਹਿੱਸਾ ਬੰਨਾ ਕੋਈ ਛੋਟੀ ਗੱਲ ਨਹੀਂ ਹੈ ਅਸੀਂ ਇਹ ਪ੍ਰੋਗਰਾਮ ਤਾਂ ਕਰੀਦਾ ਕਿ ਜਿਹੜੋਂ ਸਾਡੇ ਬਹਾਦਰ ਜਵਾਨਾਂ ਨੇ ਸਾਡੇ ਵਾਸਤੇ ਜੰਗ ਲੜੀ ਹੈ ਜਿਸ ਕਰਕੇ ਅਸੀਂ ਇਸ ਵੇਲੇ ਬੈਠੇ ਹਾਂ ਤੁਹਾਡੇ ਸਾਹਮਣੇ ਉਹਨਾਂ ਨੂੰ ਸਨਮਾਨਿਤ ਕਰਨਾ ਸੋ ਇਸ ਪੂਰੇ ਪ੍ਰੋਗਰਾਮ ਵਿੱਚ ਜਿੱਥੇ ਬਿੰਕ ਮਾਡਲ ਗੁਰਪ੍ਰੀਤ ਸਿੰਘ ਜੀ ਵੱਲੋਂ ਸਾਰਾ ਜਿਹੜੇ ਮਾਰਟੀਰਸ ਹੈਗੇ ਉਹਨਾਂ ਦੇ ਫੈਮਿਲੀਆਂ ਹੈਗੇ ਨੇ 100 ਦੇ ਕਰੀਬ ਮੈਂਬਰਸ ਆ ਰਹੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਉੱਥੇ ਹੀ ਜਿਹੜੀ ਇਹ ਪ੍ਰੋਡਕਸ਼ਨੀ ਹੈ ਇੱਕ ਤਰ੍ਹਾਂ ਦਾ ਐਡ-ਆਨ ਹੋਏਗੀ ਜਿੱਥੇ ਉਹ ਦੇਖ ਸਕਣਗੇ ਕਿ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੇ ਪੋਤੀਆਂ ਨੇ ਪਰਾਵਾਂ ਨੇ ਕਿਸ ਤਰ੍ਹਾਂ ਜੰਗ ਲੜੀ ਤੇ ਸਾਨੂੰ ਵਿਜਿਤ ਕਰੇ